ਪਹਿਲੀ Kabaddi ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਉਧਰ ਸਾਡੇ ਸਬ ਇੰਸਪੈਕਟਰ ਸਰਦਾਰ ਭੁਪਿੰਦਰ ਸਿੰਘ ਜੀ, ਚੌਂਕੀ ਇੰਚਾਰਜ ਸਾਹਿਬਾਨ ਸਾਡੇ ਕੁਲਰੀਆਂ ਵਾਲੇ, ਤੇ ਨਾਲ ਏਐਸਆਈ ਸਰਦਾਰ ਵੀਰਾ ਸਿੰਘ ਜੀ, ਮੁਨਸੀ ਸਾਡੇ ਵੀਰ ਹਰਨਾਮ ਸਿੰਘ ਜੀ, ਤੇ ਨਾਲ ਸਰਦਾਰ ਏਐਸਆਈ ਗੁਰਜੰਟ ਸਿੰਘ ਜੀ, ਤੇ ਨਾਲ ਸਾਡੇ ਵੀਰ ਗੁਰਸੇਵਕ ਸਿੰਘ ਜੀ ਹੌਲਦਾਰ ਸਾਹਿਬ, ਦਵਿੰਦਰ ਸਿੰਘ ਜੀ ਹੌਲਦਾਰ, ਤੇ ਨਾਲ ਸਾਡੇ ਵੀਰ ਲਖਵਿੰਦਰ ਸਿੰਘ ਜੀ ਸਿਟੀ ਵਾਲੇ, ਤੇ ਨਾਲ ਸਿਟੀ ਵਾਲੇ ਸਾਡੇ ਵੀਰ ਚਰਨਜੀਤ ਸਿੰਘ ਜੀ। ਇਹਨਾਂ ਸਾਰੇ ਪੰਜਾਬ ਪੁਲਿਸ ਮੁਲਾਜ਼ਮਾਂ ਦਾ ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ। ਇੱਕ ਪਾਸੇ ਮੁੰਡੇ ਖੋਖਰ ਵਾਲਾ ਵੀ ਗੁਲਜ਼ਾਰੀ ਦਸੀਏ ਦੁਨੀਆ ਨੂੰ ਸਾਡਾ।
ਲਓ, khokhar khurd ਦੀ ਟੀਮ ਮੇਰੇ ਪੰਜਾਬੀ ਵੀਰੋ ਕਹਿੰਦੇ ਇਧਰਲੇ ਪਾਸੇ ਆ, ਨਹਿਰ ਵਾਲੇ ਪਾਸੇ ਨੋਟ ਕਰ ਲਿਓ। ਆ ਦੂਜੇ ਪਾਸੇ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ Meerpur ਪਿੰਡ ਆ ਮੇਰੇ ਵੀਰੋ। ਕਹਿੰਦੇ ਏਕਮ ਦਾ ਵੀਜ਼ਾ ਨਿਊਜ਼ੀਲੈਂਡ ਦਾ ਲੱਗ ਗਿਆ। ਪਹਿਲਾ ਮੁੰਡਾ ਕੈਨੇਡਾ ਬਹੁਤ ਤਕੜਾ ਖੇਡ ਕੇ ਆਇਆ ਹੈ ਤੇ ਸੁਖਮਨ ਦਾ ਕਹਿੰਦੇ 8 ਨਵੰਬਰ ਨੂੰ ਮੇਰੇ ਵੀਰੋ ਫੋਰ ਦੇ ਨਾਲ ਮਾਨ ਸਨਮਾਨ ਹੋਇਆ ਫੱਕਰ ਝੰਡੇ ਦੀ ਧਰਤੀ ਦੇ ਵਿੱਚ। ਕਹਿੰਦੇ ਛਿੰਦੇ ਅਚਰ ਵਾਲੀਏ ਦਾ ਚਹੇਤਾ ਹੈ, ਵੱਡਾ ਮਾਨ ਸਤਿਕਾਰ ਹੈ। ਗਹਿਲਾਂ ਵਾਲੇ ਰਮਨ ਦਾ ਕਹਿੰਦੇ ਕੈਨੇਡਾ ਤੋਂ ਵੱਡੀ ਸਪੋਰਟ ਹੈ। ਅਗਲਾ ਮੁਕਾਬਲਾ ਜਲਦੀ ਦੇ ਨਾਲ ਧਮਤਾਨ ਸਾਹਿਬ ਤੇ ਫੱਗੂ ਵਾਲਾ ਕਿੱਥੇ ਆ ਜੀ? ਫੱਗੂ ਵਾਲੇ ਦੀ ਟੀਮ ਆ ਗਈ ਆ ਜੀ, ਧਮਤਾਨ ਸਾਹਿਬ ਆ ਗਈ ਆ। ਫੱਗੂ ਵਾਲੇ ਦੀ ਟੀਮ ਜਲਦੀ ਨਾਲ ਜਿਹੜੀ ਪੁੱਜ ਜਾਵੇ, ਬੜਾ ਤਕੜਾ ਮੁਕਾਬਲਾ।
ਜਲਦੀ ਦੇ ਨਾਲ ਪੁੱਜ ਜਾਵੇ ਮੇਰੇ ਵੀਰੋ। ਲਓ ਸਾਹਮਣੇ ਡਬਲ ਟੱਚ ਹੈ ਤੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਹਦੇ ਕਾਲਾ ਰੱਦੀ ਵਾਲਾ ਫੌਜੀ ਸਾਡਾ ਵੀਰ ਆਇਆ ਹੋਇਆ ਹੈ ਤੇ ਨਾਲ ਲੱਭੀ ਪੁੱਜਿਆ ਹੋਇਆ, ਜ਼ਿੰਦਗੀ ਦਾ ਪਿਆਰਾ ਮਿੱਤਰ ਹੈ। ਉਹ ਵੀ ਕਹਿੰਦੇ ਮੇਰੇ ਵੀਰੋ ਆਰਮੀ ਦੇ ਵਿੱਚ ਜੌਬ ਕਰਦਾ ਮੇਰੇ ਵੀਰੋ, ਵੱਡਾ ਧੰਨਵਾਦ ਹੈ। ਯੂੰਡੀ ਦੀ ਯਾਰੀ ਹੈ ਕਹਿੰਦੇ ਗੁਰਪਿਆਰ ਫੌਜੀ ਦੇ ਨਾਲ। ਗੁਰਪਿਆਰ ਫੌਜੀ ਦਾ ਪਿੰਡ ਕਹਿੰਦੇ ਕੁਲਰੀਆਂ ਪਿੰਡ ਹੈ। ਲਓ ਪੜਾਕੇ ਪੈਂਦੇ ਆ, ਜਿਗਰੀ ਯਾਰ ਨੇ ਸਾਡੇ ਡਾਊਨ ਟੂ ਅਰਥ ਮੁੰਡੇ ਆਏ ਹੋਏ ਆ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗੱਟੇ, ਕੌਣ ਪਾਊਗਾ ਕਬੱਡੀਆਂ ਵੀ ਝੁੱਕ ਝੁੱਕ ਕੇ, ਜਿਹਦੇ ਗੁੱਟਾਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਅੱਜ ਕੁਲਰੀਆਂ ਦਾ Kabaddi ਕੱਪ ਲੈ ਕੇ ਜਾਊ ਜਿੱਤ ਕੇ। ਲਓ ਸਾਹਮਣੇ ਮੁੰਡਾ ਫੇਰ ਬੱਲੇ ਬੱਲੇ ਕਰਵਾ ਗਿਆ। ਅਗਲੀ Kabaddi ਗੁਲਜ਼ਾਰੀ ਜੀ, ਭਲਵਾਨ ਆ ਗਿਆ ਸਾਹਮਣੇ।
ਸਰ ਬਹਾਦਰਪੁਰ ਦਾ ਮੁਕਾਬਲਾ ਜੀ ਢੇਰ ਦੇ ਨਾਲ, ਇਹ ਵੀ ਟੀਮਾਂ ਜਲਦੀ ਦੇ ਨਾਲ ਜਿਹੜੀਆਂ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। Khokhar Khurd ਤੇ Meerpur ਦਾ ਮੈਚ ਹੋ ਰਿਹਾ ਹੈ। ਧਮਤਾਨ ਸਾਹਿਬ ਤੇ ਫੱਗੂ ਵਾਲਾ, ਜੰਡਸਰ ਬਹਾਦਰਪੁਰ ਤੇ ਢੇਰ। ਪਹਿਲਾਂ ਕਾਲਵਣ ਦਾ ਮੈਚ ਹੋਇਆ ਹੈ ਜੀ, ਥੋੜੀ ਜਿਹੀ ਮਿਸਟੇਕ ਹੋ ਗਈ ਮੇਰਾ ਵੀਰ ਆ, ਮੈਨੂੰ ਲੱਗਿਆ ਵੀ ਜੰਡਸਰ ਬਹਾਦਰਪੁਰ ਦਾ ਮੈਚ ਹੈ, ਪਰ ਡੇਰਾ ਬਹਾਦਰਪੁਰ ਦਾ ਮੈਚ ਹੋਇਆ ਕਾਲਵਣ ਹਰਿਆਣੇ ਦੇ ਨਾਲ। ਲਓ ਮੁਕਾਬਲਾ ਇੱਕ ਪਾਸੇ ਕਹਿੰਦੇ ਖਿਆਲੇ ਵਾਲਾ ਲੁੱਤਰਾ ਮੇਰੇ ਵੀਰੋ, ਇਹ ਨੌਜਵਾਨ ਨਿੱਕੇ ਦੇ ਪਿੰਡ ਦਾ ਹੈ, ਇਹ ਬੇਬੀ ਦੇ ਪਿੰਡ ਦਾ ਮੇਰੇ ਵੀਰੋ, Kabaddi ਪਾ ਕੇ ਪੁਆਇੰਟ ਲੈ ਕੇ ਵਾਪਸ ਹੈ। ਅਗਲਾ ਮੁਕਾਬਲਾ ਹੈ ਜਲਦੀ ਦੇ ਨਾਲ ਧਮਤਾਨ ਸਾਹਿਬ ਤੇ ਫੱਗੂ ਵਾਲਾ ਕੈਵੀ ਵੀਰ।
ਆਓ ਸਾਹਮਣੇ ਬਾਕੀ ਬਾਕੀ ਗੱਲ ਟਿਕਾਣੇ ਆ ਮੇਰੇ ਵੀਰੋ, ਮੈਚ ਬਾਹਲੇ ਤਕੜੇ ਆ। ਅੱਜ ਕੁੱਲਰੀਆਂ ਦੇ ਸਾਰੇ ਪਿੰਡ ਨੂੰ ਵਧਾਈ ਆ ਮੇਰੇ ਵੀਰੋ। ਚੋਟੀ ਚੋਟੀ ਦੇ ਮੱਲ ਅੱਜ ਕਹਿੰਦੇ ਕੁੱਲਰੀਆਂ ਪਿੰਡ ਦੇ ਵਿੱਚ ਆਏ ਹੋਏ ਆ। ਕੱਲ ਨੂੰ ਇਸੇ ਤਰ੍ਹਾਂ ਕਹਿੰਦੇ ਸੰਗਤੀਵਾਲ ਪਿੰਡ ਹੋਣਾ, ਸੁਨਾਮ ਸ਼ਹਿਰ ਦੇ ਲਾਗੇ ਕਰਕੇ ਗੱਲਾਂ ਟੁਰਨ ਗਈਆਂ ਮੇਰੇ ਵੀਰੋ। 14 ਤੇ 15 ਤਰੀਕ ਸੰਗਤੀ ਵਾਲ ਦੀ ਹੈ ਤੇ ਨਾਲ ਕਹਿੰਦੇ 15, 16, 17 ਤਰੀਕ ਟੌਰੀਆਂ ਦੇ ਵਿੱਚ ਹੈ ਤੇ 20 ਤੇ 21 ਤਰੀਕ ਭਗੌੜੇ ਦੇ ਵਿੱਚ ਹੈ। 22 ਤਰੀਕ ਨੂੰ ਆਏ ਮੇਰੇ ਵੀਰੋ ਨਾਗਲੇ ਦਾ Kabaddi ਕੱਪ ਹੋਣਾ ਹੈ। ਆਪ ਸਭ ਨੂੰ ਸੁਨੇਹੇ ਹੈ। ਲਓ ਫੜਿਆ ਝਾਂਜਰਾਂ ਵਾਲਾ ਗਿੱਟਾ, ਲੱਗਦਾ ਜ਼ੋਰ ਦਿਲਦਾਰੀ ਦੀ ਕਰੋ ਗੱਲ ਮੁੰਡੇ ਦੀ।
ਆਹ ਲੱਗਿਆ ਪਿਆ ਜ਼ੋਰ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਕਹਿੰਦੇ ਨੌਜਵਾਨ ਮੀਰਪੁਰੀ ਆ, ਮੀਰਪੁਰੀ ਹੈ ਤੇ ਜੱਫਾ ਲਾ ਗਿਆ ਜੱਸੀ ਵੀਰੋ ਵਾਲੇ ਨੂੰ ਤੇ ਪੁਆਇੰਟ ਜਿਹੜਾ Meerpur ਦੀ ਟੀਮ ਦੇ ਹਿੱਸੇ ਜੁੜਦਾ ਹੈ। ਕਾਲੇ ਧੜਕਦਾਸ ਦਾ ਮਾਣ ਸਨਮਾਨ ਕਹਿੰਦੇ ਪ੍ਰਸਿੱਧ ਬੁਲਾਰੇ ਦਾ 1100 ਦੇ ਨਾਲ ਕੀਤਾ ਜਾਣਾ ਮੇਰੇ ਵੀਰੋ। ਸਾਰੇ ਸਤਿਕਾਰਯੋਗ ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਆਂ। ਆਓ ਸਾਹਮਣੇ ਵਾਹ ਵੇ ਨੌਜਵਾਨ ਹੈ, ਕਹਿੰਦੇ ਰਵੀ ਸਰੋਏ ਵੀ ਪੁੱਜਿਆ ਹੋਇਆ, ਜਿਹਦਾ ਕਹਿੰਦੇ ਪਿਆਰ ਹੈ ਮੇਰੇ ਵੀਰੋ ਪਾਰਸ ਦੇ ਨਾਲ, ਮੂੰਹ ਪਿੰਡ ਵਾਲੇ ਦੇ ਨਾਲ। ਤੇ ਕਹਿੰਦੇ ਬਾਰੇ ਸਾਹਿਬ ਦਾ ਮਨੀਗਲ USA ਰਹਿੰਦਾ ਵਿੱਚ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਵੀ ਸਰੋਏ ਵੀ ਕਹਿੰਦੇ ਅੱਜ ਮੇਰੇ ਵੀਰੋ ਘੰਮੀ ਥਾਂਸਪੁਰੇ ਦੀ ਟੀਮ ਉਚੇਚੇ ਤੌਰ ਤੇ ਬਣਾ ਕੇ ਲੈ ਕੇ ਪੁੱਜਿਆ ਹੋਇਆ ਹੈ। ਉਹ ਭਰਾ ਦਾ ਵੀ ਧੰਨਵਾਦ। ਔਰ ਮੈਦਾਨ ਦੇ ਵਿੱਚ ਵੇਖਣਾ, ਮੈਨੂੰ ਲੱਗਦਾ ਵੀ ਲੁੱਦਰ ਆ ਖਿਆਲੇ ਆਣਾ ਲੁੱਦਰ, ਖਿਆਲੇ ਆਣਾ ਲੁੱਦਰ ਹੈ।
ਆਓ ਖਿਆਲੇ ਵਾਲਾ ਲੁੱਦਰ ਹੈ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ।